ਇਹ ਤਾਂ ਗੋਡ ਗਿਫਟ ਹੋ ਗਿਆ ਨਾ ਕਿ ਜਿਵੇਂ ਹਜੇ ਇਹਨਾਂ ਨੇ ਚੱਲਣਾ ਵੀ ਨਹੀਂ ਸਿੱਖਿਆ ਤੇ ਉਸ ਤੋਂ ਪਹਿਲੇ ਬਿਜਲੀ ਵਾਲੀ ਤੁਸੀਂ ਕਹਿੰਦੇ ਡਰਿਲ ਚਲਾ ਰਹੇ ਸੀਗੇ।
ਹਾਂਜੀ, ਗੋਡ ਗਿਫਟਡ ਹੀ ਆ, ਬਾਕੀ ਕ੍ਰੈਡਿਟ ਥੋੜ੍ਹਾ ਜਿਹਾ ਸਾਨੂੰ ਵੀ ਦੇ ਦਿਆ ਕਰੋ ਗੋਡ ਦੀ ਜਗ੍ਹਾ, ਕਿਉਂਕਿ ਅਸੀਂ ਮੈਂ ਬਚਪਨ ਤੋਂ ਹੀ ਸੋਚਿਆ ਹੋਇਆ ਸੀਗਾ, ਮੈਂ ਬਚਪਨ ਤੋਂ ਹੀ ਇਹਨੂੰ ਏ ਫੋਰ ਐਪਲ ਦੀ ਜਗ੍ਹਾ ਨਾ A for ਆਰੀ, B for world, C for cutter, ਇਹਨੂੰ ਬਚਪਨ 'ਚ ਹੀ ਮੈਂ ਇਹ ਚੀਜ਼ ਸੋਚੀ ਹੋਈ ਸੀ।
ਮਤਲਬ ਕਿੰਨੀ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਇਸੀ ਲਾਈਨ ਦੇ ਵਿੱਚ?
ਇਹ ਤਾਂ ਜੀ ਜੰਮਦਾ ਹੀ ਇਹ ਕੰਮ 'ਚ ਹੈ ਜੀ। ਇੱਕ ਸਾਲ ਦਾ ਪੂਰਾ ਹਜੇ ਹੋਇਆ ਨਹੀਂ ਸੀ, ਜਿਹੜੀ ਉਹ ਵੀਡੀਓ ਵਾਇਰਲ ਤੁਸੀਂ ਦੇਖੀ ਆ ਨਾ, ਡਰਿਲ ਚਲਾ ਰਿਹਾ, ਉਹ ਵੀ ਬਿਜਲੀ ਵਾਲੀ ਡਰਿਲ ਚਲਾ ਰਿਹਾ, ਉਹ ਡਰਿਲ ਦੇ ਸਹਾਰੇ ਹੀ ਖੜਾ। ਅਤੇ ਮੈਂ ਲਾਉਂਦਾ ਸੀ ਪੰਛੀਆਂ ਦੇ ਆਲ੍ਹਣੇ ਅਤੇ ਹਰ ਬਰਥਡੇ 'ਤੇ, ਐਨੀਵਰਸਰੀ 'ਤੇ, ਅਤੇ ਉਹਨੂੰ ਦੇਖ ਕੇ ਕਹਿੰਦਾ ਪਾਪਾ ਮੈਂ ਵੀ ਇਹ ਕੁਛ ਐਸਾ ਕਰਨਾ ਚਾਹੁੰਦਾ, ਪਰ ਮੈਂ ਕੁਛ ਹਟ ਕੇ ਕਰਨਾ ਵਾ, ਮੈਂ ਕੁਛ ਅਲੱਗ ਕਰੂੰਗਾ। ਮੈਂ ਕਿਹਾ ਤੂੰ ਫਿਰ ਆਪ ਹੀ ਦੇਖ। ਅਤੇ ਫਿਰ ਇਹਨੇ ਬੜਾ ਦਿਮਾਗ 'ਤੇ ਜ਼ੋਰ ਪਾ ਕੇ ਬਾਅਦ 'ਚ ਕਹਿੰਦਾ ਪਾਪਾ ਮੈਂ ਪੱਪੀਸ ਦੇ ਲਈ ਪਾਊਂਗਾ ਹੁਣ ਰਾਤ ਨੂੰ ਜਦੋਂ ਠੰਡ ਹੋ ਜਾਂਦੀ ਆ ਹੈ ਨਾ, ਕਿਵੇਂ ਇੱਧਰ ਸਾਡੇ ਇੱਥੇ ਕੋਲ ਹੀ ਆ ਕਤੂਰੇ ਚੂੰਕਦੇ ਫਿਰਦੇ ਹੁੰਦੇ ਨੇ ਹੈ ਨਾ, ਕਹਿੰਦਾ ਮੈਂ ਉਹਨਾਂ ਲਈ ਹੱਟ ਬਣਾਊਂਗਾ।
ਤੁਹਾਨੂੰ ਡਰ ਨਹੀਂ ਲੱਗਿਆ ਕਿ ਹਜੇ ਛੋਟਾ ਜਿਹਾ ਹੈ ਕਿ ਸੱਟ ਲੱਗ ਗਈ ਫੇਰ ਜਾਂ ਕੁਝ ਹੋ ਗਿਆ?
ਬਿਲਕੁਲ ਜੀ, ਐਕਸਲ ਮੇਰੇ ਨਾਲੋਂ ਵੱਧ ਤਾਂ ਇਹ ਡਰਦਾ ਸੀਗਾ, ਪਰ ਮੈਂ ਇਹ ਰਿਸਕ ਲੈਤਾ ਸਿਰਫ ਇੱਕ ਯੂਥ ਵਾਸਤੇ ਵੀ ਹੈ ਨਾ ਇਹ, ਕਿਉਂਕਿ ਮੈਂ ਇਸ ਬੱਚੇ ਦੇ ਥਰੂ ਮੈਸੇਜ ਦੇਣਾ ਚਾਹੁੰਦਾ ਸੀਗਾ ਵੀ ਹੈਂਡੀਕ੍ਰਾਫਟ, ਆਪਣੇ ਹੱਥ ਦੀ ਕਲਾਕਾਰੀ ਇੱਕ ਕਿੱਡੀ ਵੱਡੀ ਪਾਵਰ ਆ ਹੈ ਨਾ। ਫੋਰਨ ਦੇ ਵਿੱਚ ਵੀ ਤੁਸੀਂ ਦੇਖੋ ਸਰ, ਗੌਰਮੈਂਟ ਜੋਬ ਤੋਂ ਹੀ ਉੱਤੇ ਚੀਜ਼ਾਂ ਮੰਨੀਆਂ ਜਾਂਦੀਆਂ ਨੇ, ਠੀਕ ਹੈ ਨਾ। ਆਪਦਾ ਕੰਮ ਆਪਦਾ ਹੁੰਦਾ, ਆਪਦੀ ਹੱਥ ਦੀ ਕਲਾ ਜਿੱਥੇ ਮਰਜ਼ੀ ਬੰਦਾ, ਜਿਵੇਂ ਕਹਿੰਦੇ ਨੇ, ਬਹਿ ਕੇ ਬੰਦਾ ਖਾ ਸਕਦਾ ਹੈ ਨਾ। ਸੋ ਇਸ ਕਰਕੇ ਹਰ ਇੱਕ ਨੂੰ ਆਪਦੇ ਹੱਥ ਦੀ ਕਲਾ ਅਪਣਾਉਣੀ ਚਾਹੀਦੀ ਆ।
ਮਤਲਬ ਕਾਰਪੈਂਟਰੀ ਤੁਸੀਂ ਸ਼ੁਰੂ ਤੋਂ ਹੀ ਉਹਦੇ ਵਿੱਚ ਇੰਟਰਸਟ ਡਿਵੈਲਪ ਕਰਕੇ ਰੱਖਿਆ।
ਹਾਂਜੀ, ਮੈਂ ਜੀ ਅਪ- ਇਹਦੇ ਹੋਣ ਤੋਂ ਪਹਿਲਾਂ ਇੰਟਰਵਿਊਆਂ 'ਚ ਦੱਸਿਆ ਹੋਇਆ ਸੀਗਾ ਕਿ ਮੇਰਾ ਅਗਰ ਬੇਟਾ ਹੋਊਗਾ ਹੈ ਨਾ ਇਹ, ਤਾਂ ਮੈਂ ਉਸ ਦੇ ਜੰਮਦੇ ਹੀ ਵਰਲਡ ਰਿਕਾਰਡ ਹੋਣਗੇ। ਆਪਣੀ ਕਲਾ ਮੈਂ ਕੁਛ ਜੋ ਮੈਂ ਆ ਨਹੀਂ ਦਿਖਾ ਸਕਿਆ ਹੈਗਾ, ਕੁਛ ਮਜਬੂਰੀਆਂ ਹੋ ਗਈਆਂ, ਠੀਕ ਹੈ ਨਾ, ਅਤੇ ਉਹ ਮੈਂ ਆਪਦੇ ਬੱਚੇ 'ਚ ਦਿਖਾਊਂਗਾ ਅਤੇ ਜੰਮਦਾ ਮੇਰਾ ਬੇਟਾ ਵਰਲਡ ਰਿਕਾਰਡ ਕਮਰੂ।
अच्छा, एक बार आपने बर्थडे पे स्पेशल क्या किया?
इसमें मैंने वो मैंने पपीज़ लिए हट बनाए हैं। बहुत बेस्ट लकड़ पड़ी थी, इसलिए बोला उनको सीतना क्यों हुआ है उस, फिर मैं कुछ बना ही लो उससे, फिर मैंने हट बना ली उससे।
अच्छा, एक बात बताओ, जैसे आपने खुद बनाई है तो आपको डर नहीं लगा कि आपके हाथ पे चोट लग जाएगी या फिर कुछ लग जाएगा?
नहीं, पापा बोलते डर के आगे जीत है।
अच्छा, आप आपका इंटरेस्ट कैसे डेवलप हुआ?
पापा काम करते थे, उसको देख के देख के पापा तो मैं भी करने लग गया। आपने मेरी वीडियो नहीं देखी थी?
देखी थी। <laughs>
ਇਤਨੀ ਤਾਂ ਬਾਤ ਨਹੀਂ।
इतनी तो वायरल हुई थी।
इतनी वायरल हुई थी। अच्छा, कैसे लगा था जब वर्ल्ड रिकॉर्ड में नाम आया था?
बहुत अच्छा।
अ, जब अगली क्लास शुरू होगी फिर आप अगली क्लास में चले जाओगे, मैम तो चेंज हो जाएंगे।
ਟੀ ਐਫ ਨੂੰ ਕਿੱਦਾਂ ਭੁੱਲ ਸਕਦਾ ਵਾਂ? ਪਹਿਲਾ ਪਿਆਰ, ਪਹਿਲਾ ਪਹਿਲਾ ਪਿਆਰ ਥੋੜ੍ਹੀ ਨਾ ਭੁੱਲ ਪਾਉਂਦਾ।
ਅੱਛਾ, ਇੱਕ ਗੱਲ ਦੱਸੋ, ਪਹਿਲਾਂ ਪਹਿਲਾਂ ਪਿਆਰ ਤਾਂ ਨਹੀਂ ਭੁੱਲ ਪਾਉਂਗੇ, ਪਰ ਜਿਵੇਂ ਹੁਣ ਤੁਹਾਡੀ ਨਵੀਂ ਕਲਾਸ ਆ ਜਾਏਗੀ ਫਿਰ ਮੈਮ ਤੁਸੀਂ ਮਿਸ ਕਰੋਗੇ?
ਬਹੁਤ।
ਅੱਛਾ, ਮੈਮ ਨਾਲ ਕਿੱਦਾਂ ਦੀ ਬੌਂਡਿੰਗ ਹੈ ਤੁਹਾਡੀ?
ਲੋਕਾਂ ਦੀ ਜੀ ਐਫ ਹੁੰਦੀ, ਮੇਰੀ ਟੀ ਐਫ ਹੁੰਦੀ ਹੈ।
ਜ਼ੀਰੋ ਲੈਵਲ ਤੋਂ ਉੱਠ ਕੇ ਫੇਰ ਦੁਬਾਰਾ ਤੋਂ ਖੜ੍ਹੇ ਹੋਏ ਹਾਂ ਬਸ ਇਸ ਬੱਚੇ ਕਰਕੇ। ਇਹ ਬੱਚੇ ਨੇ ਸਾਡੇ ਘਰ 'ਚ ਕਾਹਦਾ ਜਨਮ ਲਿੱਤਾ, ਇਸ ਨੇ ਸਾਨੂੰ ਦੁਨੀਆ 'ਚ ਦੂਜਾ ਜਨਮ ਦਿੱਤਾ, ਜਿਸ ਨਾਲ ਸਾਨੂੰ ਜ਼ਿੰਦਗੀ ਜਿਉਣ ਦਾ ਹੌਸਲਾ ਮਿਲਿਆ।
A for Ari, B for bull, C for cutter, D for drill, E for inchi tape, F for Fevicol.
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਅਕਸਰ ਦੇਖਿਆ ਜਾਂਦਾ ਹੈ ਕਿ ਹਰ ਸਾਲ ਬਰਥਡੇ ਜਿਹੜੇ ਨੇ ਉਹ ਹਰ ਇੱਕ ਕੋਈ ਮਨਾਉਂਦਾ, ਹਰ ਇੱਕ ਦੀ ਲਾਈਫ ਦਾ ਇੱਕ ਸਪੈਸ਼ਲ ਡੇ ਹੁੰਦਾ, ਪਰ ਹਰ ਇੱਕ ਇਨਸਾਨ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਹਰ ਇੱਕ ਆਪਣੇ ਬਰਥਡੇ ਵਾਲੇ ਦਿਨ ਆਪਣੇ ਹਰ ਇੱਕ ਮੂਮੈਂਟ ਨੂੰ ਸਪੈਸ਼ਲ ਅਤੇ ਯਾਦਗਾਰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਅੱਜ ਸਾਡੇ ਨਾਲ ਉਹ ਇਹੋ ਜਿਹੇ ਸ਼ਖਸ ਮੌ- ਮੌਜੂਦ ਨੇ ਜੋ ਕਿ ਹਜੇ ਅਸੀਂ ਗੱਲ ਕਰੀਏ ਤਾਂ ਕਾਫੀ ਫੇਮਸ ਨੇ ਹਜੇ ਤੱਕ, ਯੁਵਰਾਜ ਸਿੰਘ, ਅਤੇ ਉਹਨਾਂ ਦਾ ਅੱਜ ਜਨਮ ਦਿਨ ਹੈ ਅਤੇ ਉਹਨਾਂ ਨੇ ਆਪਣੇ ਬਰਥਡੇ ਨੂੰ ਇੰਨੇ ਤ- ਵਧੀਆ ਤਰੀਕੇ ਨਾਲ ਸਪੈਸ਼ਲ ਬਣਾਇਆ। ਅਤੇ ਹੁਣ ਅਸੀਂ ਜਾਣਾਂਗੇ ਅਤੇ ਤੁਸੀਂ ਵੀ ਸੁਣੋ ਕਿ ਕਿਸ ਤਰ੍ਹਾਂ ਉਹ ਆਪਣਾ ਇਸ ਵਾਰੀ ਬਰਥਡੇ ਯਾਦਗਾਰ ਬਣਾ ਰਹੇ ਨੇ ਅਤੇ ਕੀ ਸਪੈਸ਼ਲ ਕੀਤਾ। ਸਭ ਤੋਂ ਪਹਿਲਾਂ ਹੈਲੋ,
हेलो।
आपका नाम क्या है?
राज सिंह।
अच्छा, एक बार आपने बर्थडे पे स्पेशल क्या किया?
इसमें मैंने वो मैंने पपीज़ लिए हट बनाए हैं।
हम्म
जैसे अब तो बारिश भी बढ़ बढ़ती जा रही है और ठंड भी हो रही है, इसलिए मैंने हट बना ली है उनको लिए।
हम्म हम्म
बहुत बेस्ट लकड़ पड़ी थी, इसलिए बोला उनको सितना क्यों हुआ है उस, फिर मैं कुछ बना ही लो उससे, फिर मैंने हट बना ली उससे।
हम्म हट बना ली थी।
हम्म।
अच्छा, कितनी हट्स बनाई अभी तक?
थ्री।
हाँ जी।
थ्री।
थ्री। अच्छा, आपके आपके पास ये आइडिया आया कहाँ से कि आपने पपीज़ की हेल्प करनी है?
पापा पहले पंछियों के वो बनाते थे घर। मैंने फिर सोचा पापा मैं ऐसा नहीं करूँगा, मैं कुछ अच्छा सा नया करूँगा। फिर मैंने सोचा मैं तो हट ही बनाऊँगा।
हट बनाऊंगी, तो आपने फिर वो पपीज़ के लिए हट्स बनाई।
हम्म।
अच्छा, एक बात बताओ, जब आपने हट्स बनाई तो आपको कितना टाइम लगा हट्स बनाने में?
बहुत टाइम लगा।
बहुत टाइम लगा। कितना, कितने दिन लगे?
टू।
Two days. अच्छा, आपने खुद बनाई है सारी हट्स?
यस।
और फिर ऐसे नहीं हुआ कि हट्स बनाते बनाते आप थक गए हो? <laughs> नहीं। अच्छा, आप आपका इंटरेस्ट कैसे डेवलप हुआ?
पापा काम करते थे, उसको देख के देख के पापा तो मैं भी करने लग गया।
हम्म, आप भी करने लगे। अच्छा, कब से कर रहे हो?
कब मैं छोटा था तुरने भी नहीं लगा था, ड्रिल चलाने लगा था। वो बिजली वाली नहीं है, वो चलाने लग गया था।
हाँ जी। अच्छा, आप वो चला रहे थे?
हाँ।
ठीक है।
आपने मेरी वीडियो नहीं देखी थी?
देखी थी।
ਇਤਨੀ ਤੋਂ ਵਾਇਰਲ ਹੋਈ।
<laughs>
इतनी तो वायरल हुई थी, वर्ल्ड कोड में तो तय आया हूँ।
इतनी वायरल हुई थी। वर्ल्ड रिकॉर्ड में भी नाम आया था। अच्छा, कैसे लगा था जब वर्ल्ड रिकॉर्ड में नाम आया था?
बहुत अच्छा,
बहुत अच्छा लगा था। तो कितनी मेहनत की थी उसके लिए?
बहुत ज़्यादा।
बहुत ज़्यादा मेहनत की थी। अच्छा, वर्ल्ड रिकॉर्ड में कैसे कौन अ, जब आपका प्राइज़ आया तो सबसे पहले आपने किसको बताया? सबसे पहले आप आप हाँ जी।
मैम मैम को मैम को।
मैम को बताया। अच्छा मैम, अच्छा अ, जो भी मैम आपके हैं अभी आपको पढ़ा रहे हैं ना, वो भी आपको सपोर्ट करते हैं?
हाँ।
सपोर्ट करते हैं। अच्छा, वैसे देखा जाए तो अब जैसे आप आपका बर्थडे आज है ना, तो अब अ, जब अगली क्लास शुरू होगी फिर आप अगली क्लास में चले जाओगे, मैम तो चेंज हो जाएंगे।
ਟੀ ਐਫ ਨੂੰ ਕਿੱਦਾਂ ਭੁੱਲ ਸਕਦਾ ਵਾਂ? ਪਹਿਲਾ ਪਿਆਰ, ਪਹਿਲਾ ਪਹਿਲਾ ਪਿਆਰ ਥੋੜ੍ਹੀ ਨਾ ਭੁੱਲ ਪਾਉਂਦਾ।
ਅੱਛਾ, ਇਹ ਦੱਸੋ ਕਿ ਹੁਣ ਨਵੀਂ ਕਲਾਸ ਹੋ ਜਾਓਗੇ, ਮੈਮ ਨੂੰ ਮਿਸ ਕਰੋਗੇ?
ਬਹੁਤ।
ਬਹੁਤ ਜ਼ਿਆਦਾ ਮਿਸ ਕਰੋਗੇ। ਅੱਛਾ, ਮੈਮ ਨਾਲ ਕਿੱਦਾਂ ਦੀ ਬੌਂਡਿੰਗ ਹੈ ਤੁਹਾਡੀ?
ਟੀਚਰ
ਉਹ ਟੀਚਰ ਫਰੈਂਡ।
ਹਾਂਜੀ।
ਲੋਕ ਲੋਕਾਂ ਦੀ ਲੋਕਾਂ ਦੀ ਜੀ ਐਫ ਹੁੰਦੀ ਹੈ, ਮੇਰੀ ਟੀ ਐਫ ਹੈ।
ਟੀਚਰ। ਲੋਕਾਂ ਦੀ ਜੀ ਐਫ ਹੁੰਦੀ, ਮੇਰੀ ਟੀ ਐਫ ਹੁੰਦੀ ਆ।
ਟੀ ਐਫ ਮਤਲਬ?
T F T teacher friend.
ਓ, ਗੱਲਾਂ ਤਾਂ ਵਧੀਆ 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 ਤੇ ਵੱਡੀਆਂ ਵੱਡੀਆਂ ਨੇ ਤੁਹਾਡੀਆਂ ਵੈਸੇ ਨਾ, ਕੰਮ ਵੀ ਉਨੇ ਹੀ ਵੱਡੇ ਹੈ।
ਨਾਮ ਕੀ ਹੈ?
ਅੱਛਾ, ਤੁਹਾਡੀ ਟੀ ਐਫ ਦਾ ਨਾਮ ਕੀ ਹੈ?
S for Smriti, S for Sheetu.
ਅੱਛਾ ਸਰ, ਇਹ ਦੱਸੋ ਕਿ ਹੁਣੇ ਜਿਵੇਂ ਕਾਫੀ ਵਧੀਆ ਤਰੀਕੇ ਨਾਲ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਿਹਾ ਹੈ ਨਾ, ਕਿ ਇੱਕ ਬਹੁਤ ਹੀ ਜ਼ਿਆਦਾ ਸਪੈਸ਼ਲ ਯਾਦ ਬਣਾਈ ਜਾ ਰਹੀ ਹੈ ਇਹਨਾਂ ਵੱਲੋਂ ਬਾਕੀ ਨੇਚਰ ਦੀ ਹੈਲਪ ਕਰਕੇ, ਤੇ ਇਹਨਾਂ ਦੇ ਕੋਲ ਇੱਥੋਂ ਇੰਸਪਾਇਰ ਹੋਣ ਦਾ ਮੈਸੇਜ ਕਿੱਥੋਂ ਆਇਆ ਕਿ ਨੇਚਰ ਨਾਲ ਜੁੜਨਾ ਹੈ?
ਜੀ ਜੀ ਦੇਖੋ, ਜਿਸ ਤਰ੍ਹਾਂ ਕਿ ਤੁਸੀਂ ਦੇਖ ਚੁੱਕੇ ਹੋ, ਇਹਦੀਆਂ ਉਦਾਹਰਨਾਂ ਤਾਂ ਕਾਫੀ ਮਿਲ ਚੁੱਕੀਆਂ ਨੇ ਆਪਾਂ ਨੂੰ, ਕਰੋਨਾ ਵਿੱਚ ਵੀ ਮਿਲ ਚੁੱਕੀਆਂ ਨੇ, ਹੈ ਨਾ, ਵੀ ਅਸਲ ਭਗਵਾਨ ਕੌਣ ਆ ਅਤੇ ਅਸੀਂ ਕਿਹਦੇ ਆਸਰੇ ਸਾਹ ਲੈ ਰਹੇ ਹਾਂ, ਹੈ ਨਾ।
ਹਾਂਜੀ
ਅਤੇ ਸਾ ਅਸਲ ਜੀਵਨ ਤਾਂ ਸਾਨੂੰ ਕੁਦਰਤ ਬਖਸ਼ ਰਹੀ ਆ ਸਾਹ, ਆਪਾਂ ਸਾਹਾਂ 'ਤੇ ਹੀ ਚੱਲ ਰਹੇ ਹਾਂ, ਹੈ ਨਾ।
ਹਾਂਜੀ
ਅਤੇ ਜਿਹੜੇ ਇਹ ਜੀਵ ਜੰਤੂ ਵੀ ਨੇ ਅਤੇ ਹਰ ਇੱਕ ਇਹ ਅਸੀਂ ਇੱਕ ਦੂਜੇ 'ਤੇ ਡਿ ਡਿਪੈਂਡਡ ਆ, ਹੈ ਨਾ।
ਹੂੰ
ਅਤੇ ਇਹ ਸਾਨੂੰ ਇਹਨਾਂ ਦੀ ਕੇਅਰ ਕਰਨੀ ਚਾਹੀਦੀ ਆ। ਅਤੇ ਮੈਂ ਲਾਉਂਦਾ ਸੀ ਪੰਛੀਆਂ ਦੇ ਆਲ੍ਹਣੇ ਅਤੇ ਹਰ ਬਰਥਡੇ 'ਤੇ, ਐਨੀਵਰਸਰੀ 'ਤੇ, ਅਤੇ ਉਹਨੂੰ ਦੇਖ ਕੇ ਕਹਿੰਦਾ, ਪਾਪਾ ਮੈਂ ਵੀ ਇਹ ਕੁਛ ਐਸਾ ਕਰਨਾ ਚਾਹੁੰਦਾ, ਪਰ ਮੈਂ ਕੁਛ ਹਟ ਕੇ ਕਰਨਾ ਵਾ, ਮੈਂ ਕੁਛ ਅਲੱਗ ਕਰੂੰਗਾ।
ਹਟ ਕੇ ਕਰਨਾ।
ਮੈਂ ਕਿਹਾ ਤੂੰ ਫਿਰ ਆਪ ਹੀ ਦੇਖ। ਅਤੇ ਫਿਰ ਇਹਨੇ ਬੜਾ ਦਿਮਾਗ 'ਤੇ ਜ਼ੋਰ ਪਾ ਕੇ ਬਾਅਦ 'ਚ ਕਹਿੰਦਾ, ਪਾਪਾ ਮੈਂ ਪੱਪੀਸ ਦੇ ਲਈ ਪਾਊਂਗਾ। ਹੁਣ ਰਾਤ ਨੂੰ ਜਦੋਂ ਠੰਡ ਹੋ ਜਾਂਦੀ ਆ, ਹੈ ਨਾ, ਕਿਵੇਂ ਇੱਧਰ ਸਾਡੇ ਇੱਥੇ ਕੋਲ ਹੀ ਆ ਕਤੂਰੇ ਚੂੰਕਦੇ ਫਿਰਦੇ ਹੁੰਦੇ ਨੇ, ਹੈ ਨਾ।
ਹੂੰ ਹਾਂਜੀ
ਕਹਿੰਦਾ ਮੈਂ ਉਹਨਾਂ ਲਈ ਹੱਟ ਬਣਾਊਂਗਾ। ਮੈਂ ਕਿਹਾ ਚਲੋ ਠੀਕ ਆ ਬੇਟਾ, ਕੋਈ ਗੱਲ ਨਹੀਂ। ਅਤੇ ਉੱਥੋਂ ਤੋਂ ਸ਼ੁਰੂਆਤ ਕੀਤੀ ਅਤੇ ਉੱਧਰ ਫਿਰ ਅਸੀਂ ਇੱਕ ਬਲੌਂਕੀ ਪਿੰਡ ਸਾਈਡ ਲਾ ਕੇ ਆਏ ਹਾਂ। ਉੱਥੇ ਅਸੀਂ ਵੈਸੇ ਹੀ ਲੰਘੇ ਜਾ ਰਹੇ ਸੀਗੇ ਅਤੇ ਇੱਕ ਕਹਿੰਦੇ ਕਤੂਰਾ ਬ ਮਰ ਵੀ ਗਿਆ ਸੜਕ ਕ੍ਰੋਸ ਕਰਦੇ ਕਰਦੇ।
ਹੂੰ
ਇੱਕ ਦੇ ਵਿੱਚ ਡੇਲੀ ਟਿਕਾਣੇ ਬਦਲਦੇ ਸੀ। ਹੁਣ ਜਦੋਂ ਉਹਨਾਂ ਨੂੰ ਪੱਕਾ ਟਿਕਾਣਾ ਮਿਲ ਗਿਆ, ਉੱਥੇ ਰਹਿਣ ਲੱਗ ਗਏ। ਫਿਰ ਅਸੀਂ ਆਹ ਕਿਚਲੂ ਨਗਰ ਇੱਕ ਬਣਾ ਕੇ ਲਾ ਕੇ ਆਏ ਹਾਂ।
ਹੂੰ
ਸੋ ਹੁਣ ਠੰਡ ਫੇਰ ਹੋ ਚੁੱਕੀ ਹੈ, ਤੁਹਾਨੂੰ ਪਤਾ ਬਾਰਿਸ਼ਾਂ ਵੀ ਹੋਣ ਲੱਗ ਗਈਆਂ। ਉਹਦੇ ਕਰਕੇ ਨਾ ਹਰ ਇੱਕ ਘਰ ਦੇ ਵਿੱਚ ਇੱਕ ਵੇਸਟ ਲੱਕੜ ਤਾਂ ਪਈ ਹੁੰਦੀ ਹੈ। ਜਦੋਂ ਆਪਾਂ ਘਰ 'ਚ ਲੱਕੜ ਦਾ ਕੰਮ ਕਰਾਉਂਦੇ ਹਾਂ, ਹੈ ਨਾ, ਤੁਸੀਂ ਉਹ ਵੇਸਟ ਲੱਕੜ ਦਾ ਨਾ ਲਾਸਟ ਟਾਈਮ ਦੇ ਵਿੱਚ ਬਚੀ ਖੁਚੀ ਲੱਕੜ ਦਾ ਹੱਟ ਬਣਾ ਲਿਆ ਕਰੋ।
ਹੂੰ
ਨਾਲੇ ਤਾਂ ਵੇਸਟ ਲੱਕੜ ਕੰਮ ਆ ਜਾਂਦੀ ਆ, ਨਾਲੇ ਕਿਸੇ ਜੀਵ ਜੰਤੂ ਦਾ ਭਲਾ ਹੋ ਜਾਂਦਾ ਵਾ। ਸੋ ਇਹ ਮੈਂ ਸਭ ਨੂੰ ਗੁਜ਼ਾਰਿਸ਼ ਕਰਾਂਗਾ ਅਤੇ ਤੁਸੀਂ ਵੀ ਇਹ ਜਿਸ ਤਰ੍ਹਾਂ ਇਸ ਬੱਚੇ ਨੇ ਕੀਤਾ ਵਾ, ਤਾਂ ਆਪਣੀ ਘਰ ਪਈ ਵੇਸਟ ਲੱਕੜ ਦਾ ਇੱਕ ਹੱਟ ਬਣਾ ਕੇ ਜ਼ਰੂਰ ਰੱਖੋ, ਜੋ ਸਟਰੀਟ ਡੋਗਸ ਵਗੈਰਾ ਹੁੰਦੇ ਨੇ ਜੀ ਉਹਨਾਂ ਲਈ।
ਮਤਲਬ ਨੇਚਰ ਨਾਲ ਜੁੜਨਾ ਚਾਹੀਦਾ।
ਹਾਂ।
ਸੋ ਇੱਕ ਗੱਲ ਦੱਸੋ, ਜਦੋਂ ਜਦੋਂ ਤੁਹਾਡੇ ਬੇਟੇ ਨੇ ਸ਼ੁਰੂਆਤ ਕੀਤੀ ਇਸ ਫੀਲਡ ਦੇ ਵਿੱਚ, ਤੁਹਾਨੂੰ ਡਰ ਨਹੀਂ ਲੱਗਿਆ ਕਿ ਹਜੇ ਛੋਟਾ ਜਿਹਾ ਹੈ, ਕਿ ਸੱਟ ਲੱਗ ਗਈ ਫੇਰ ਜਾਂ ਕੁਝ ਹੋ ਗਿਆ?
ਬਿਲਕੁਲ ਜੀ, ਐਕਸਲ ਮੇਰੇ ਨਾਲੋਂ ਵੱਧ ਤਾਂ ਇਹ ਡਰਦਾ ਸੀਗਾ, ਜਿਵੇਂ ਇਹ ਕਹਿ ਰਿਹਾ ਡਰ ਕੇ ਆ ਗਏ ਜੀ, ਅਤੇ ਇਹੋ ਜਿਹੇ ਮੈਂ ਬਹੁਤ ਟ੍ਰਿਕ ਵਰਤੇ ਸੀਗੇ। ਅਤੇ ਦੂਸਰੀ ਰਹੀ ਗੱਲ, ਮੈਂ ਨਹੀਂ ਕਹਿੰਦਾ ਹੋਰ ਮਿਸਤਰੀ ਵੀ ਆਪਦੇ ਬੱਚਿਆਂ ਨੂੰ ਇੱਦਾਂ ਟੈਲੈਂਟਡ ਕਰ ਸਕਦੇ ਸੀਗੇ, ਪਰ ਗੱਲ ਕੀ ਹੈ, ਗੱਲ ਉੱਥੇ ਆ ਕੇ ਰੁਕ ਜਾਂਦੀ ਹੈ।
ਹੂੰ
ਇੱਕ ਮਾਂ ਤਾਂ ਮਾਂ ਹੁੰਦੀ ਆ, ਪਿਓ ਤਾਂ ਇੱਕ ਪਿਓ ਹੀ ਹੁੰਦਾ, ਹੈ ਨਾ। ਉਹਨਾਂ ਦਿਲ 'ਚ ਡਰ ਹੁੰਦਾ ਵੀ ਸਾਡੇ ਬੱਚੇ ਦੇ ਜੇ ਅੱਖ ਮੂੰਹ 'ਤੇ ਕੋਈ ਫੱਟ ਸੱਟ ਫੇਟ ਲੱਗ ਗਈ, ਸਾਰੀ ਜ਼ਿੰਦਗੀ ਲਈ ਕੱਜ ਪੈ ਜਾਊਗਾ, ਹੈ ਨਾ। ਪਰ ਮੈਂ ਇਹ ਰਿਸਕ ਲੈਤਾ ਸਿਰਫ ਇੱਕ ਯੂਥ ਵਾਸਤੇ ਵੀ, ਹੈ ਨਾ, ਇਹ ਕਿਉਂਕਿ ਮੈਂ ਇਸ ਬੱਚੇ ਦੇ ਥਰੂ ਮੈਸੇਜ ਦੇਣਾ ਚਾਹੁੰਦਾ ਸੀਗਾ ਵੀ ਹੈਂਡੀਕ੍ਰਾਫਟ, ਆਪਣੇ ਹੱਥ ਦੀ ਕਲਾਕਾਰੀ ਇੱਕ ਕਿੱਡੀ ਵੱਡੀ ਪਾਵਰ ਆ, ਹੈ ਨਾ।
ਹੂੰ
ਫੋਰਨ ਦੇ ਵਿੱਚ ਵੀ ਤੁਸੀਂ ਦੇਖੋ ਸਰ, ਗੌਰਮੈਂਟ ਜੋਬ ਤੋਂ ਵੀ ਉੱਤੇ ਚੀਜ਼ਾਂ ਮੰਨੀਆਂ ਜਾਂਦੀਆਂ ਨੇ, ਠੀਕ ਹੈ ਨਾ।
ਹੂੰ
ਆਪਦਾ ਕੰਮ ਆਪਦਾ ਹੁੰਦਾ, ਆਪਦੀ ਹੱਥ ਦੀ ਕਲਾ ਜਿੱਥੇ ਮਰਜ਼ੀ ਬੰਦਾ, ਜਿਵੇਂ ਕਹਿੰਦੇ ਨੇ, ਬਹਿ ਕੇ ਬੰਦਾ ਖਾ ਸਕਦਾ, ਹੈ ਨਾ। ਸੋ ਇਸ ਕਰਕੇ ਹਰ ਇੱਕ ਨੂੰ ਆਪਦੇ ਹੱਥ ਦੀ ਕਲਾ ਅਪਣਾਉਣੀ ਚਾਹੀਦੀ ਆ। ਬਿਲਕੁਲ ਜੀ।
ਅੱਛਾ, ਕਿੰਨੀ ਕਿੰਨਾ ਟਾਈਮ ਹੋ ਗਿਆ ਹੈ ਇਹਨਾਂ ਨੂੰ ਇਸੀ ਲਾਈਨ ਦੇ ਵਿੱਚ?
<laughs> ਇਹ ਤਾਂ ਜੀ ਜੰਮਦਾ ਹੀ ਇਹ ਕੰਮ 'ਚ ਹੈ ਜੀ। ਜਦੋਂ ਛੋਟਾ ਹੁੰਦਾ ਸੀਗਾ ਅਤੇ ਕਈ ਵਾਰ ਰੋਂਦਾ ਵੀ।
ਕਿੰਨੀ ਕੁ ਉਮਰ ਸੀਗੀ ਜਦੋਂ ਸ਼ੁਰੂਆਤ ਕੀਤੀ ਸੀਗੀ?
ਇੱਕ ਸਾਲ ਦਾ ਪੂਰਾ ਹਜੇ ਹੋਇਆ ਨਹੀਂ ਸੀ। ਜਿਹੜੀ ਉਹ ਵੀਡੀਓ ਵਾਇਰਲ ਤੁਸੀਂ ਦੇਖੀ ਆ ਨਾ, ਡਰਿਲ ਚਲਾ ਰਿਹਾ, ਉਹ ਵੀ ਬਿਜਲੀ ਵਾਲੀ ਡਰਿਲ ਚਲਾ ਰਿਹਾ, ਉਹ ਡਰਿਲ ਦੇ ਸਹਾਰੇ ਹੀ ਖੜ੍ਹਾ, ਕਿਉਂਕਿ ਇਹ ਖੜਨਾ ਵੀ ਨਹੀਂ ਪਾ ਰਿਹਾ ਸੀਗਾ, ਉਹ ਡਰਿਲ ਦੇ ਸਹਾਰੇ ਖੜ੍ਹ ਕੇ ਹੀ ਗਲੀ ਕੱਢ ਰਿਹਾ ਵਾ, ਡਿੱਗ ਜਾਂਦਾ ਸੀ ਇਹ ਚੱਲਦਾ ਚੱਲਦਾ।
ਹਾਂਜੀ ਹਾਂਜੀ ਹਾਂਜੀ
ਅਤੇ ਉਹ ਵੀਡੀਓ ਕਾਫੀ ਵਾਇਰਲ ਹੋਈ, ਯੋਗਰਾਜ ਸਿੰਘ ਜੀ ਨੇ ਵੀ ਦੇਖੀ ਸੀਗੀ।
ਮਤਲਬ ਇਹ ਤਾਂ ਗੋਡ ਗਿਫਟ ਹੋ ਗਿਆ ਨਾ ਕਿ ਜਿਵੇਂ ਹਜੇ ਇਹਨਾਂ ਨੇ ਚੱਲਣਾ ਵੀ ਨਹੀਂ ਸਿੱਖਿਆ ਤੇ ਉਸ ਤੋਂ ਪਹਿਲੇ ਇਹ ਬਿਜਲੀ ਵਾਲੀ ਤੁਸੀਂ ਕਹਿੰਦੇ Drill ਚਲਾ ਰਹੇ ਸੀਗੇ।
ਹਾਂਜੀ, ਗੋਡ ਗਿਫਟਡ ਹੀ ਆ, ਬਾਕੀ ਕ੍ਰੈਡਿਟ ਥੋੜ੍ਹਾ ਜਿਹਾ ਸਾਨੂੰ ਵੀ ਦੇ ਦਿਆ ਕਰੋ ਗੋਡ ਦੀ ਜਗ੍ਹਾ, ਕਿਉਂਕਿ ਅਸੀਂ ਮੈਂ ਬਚਪਨ ਤੋਂ ਹੀ ਸੋਚਿਆ ਹੋਇਆ ਸੀਗਾ, ਮੈਂ ਬਚਪਨ ਤੋਂ ਹੀ ਇਹਨੂੰ ਏ ਫੋਰ ਐਪਲ ਦੀ ਜਗ੍ਹਾ ਨਾ A for R E, B for bolt, C for cutter, ਇਹਨੂੰ ਬਚਪਨ 'ਚ ਹੀ ਮੈਂ ਇਹ ਚੀਜ਼ ਸੋਚੀ ਹੋਈ ਸੀ।
ਮਤਲਬ ਕਾਰਪੈਂਟਰੀ ਦੇ ਨਾਲ।
ਖਿਡੌਣੇ, ਹਾਂਜੀ, ਖਿਡੌਣਿਆਂ ਦੀ ਜਗ੍ਹਾ ਮੈਂ ਟੋਆਏ ਟੂਲ ਲੈਤੇ ਸੀ। ਮੈਂ ਪੀ ਵੀ ਆਰ ਮਾਲ ਗਿਆ ਸੀ, ਟੋਆਏ ਟੂਲ ਪਲਾਸਟਿਕ ਦੇ ਹੁੰਦੇ ਨੇ, ਪਲਾਸ ਪਲੂਸ, ਉਹ ਨਾਲ ਇਹਨੂੰ ਖੇਡਣ ਲਾਤਾ ਸੀ। ਤੁਹਾਨੂੰ ਪਤਾ ਬੱਚੇ ਨੂੰ ਆਦਤ ਆਪੇ ਪਈ ਹੁੰਦੀ ਆ, ਇਸਸੇ ਕਿਆ ਹੋਗਾ, ਇਸਸੇ ਹੋਗਾ, ਮੇਰੇ ਤੋਂ ਪੁੱਛਦਾ ਕਰਦਾ ਰਿਹਾ, ਮੈਂ ਦੱਸਦਾ ਰਿਹਾ ਅਤੇ ਆਪਣੇ ਆਪ ਇਹ ਕਰਨ ਲੱਗ ਗਿਆ ਜੀ।
ਕਰ ਲੈਂਦੇ ਸੀ। ਮਤਲਬ ਕਾਰਪੈਂਟਰੀ ਤੁਸੀਂ ਸ਼ੁਰੂ ਤੋਂ ਹੀ ਉਹਦੇ ਵਿੱਚ ਇੰਟਰਸਟ ਡਿਵੈਲਪ ਕਰਕੇ ਰੱਖਿਆ।
ਹਾਂਜੀ, ਮੈਂ ਜੀ ਅਪ- ਇਹਦੇ ਹੋਣ ਤੋਂ ਪਹਿਲਾਂ ਇੰਟਰਵਿਊਆਂ 'ਚ ਦੱਸਿਆ ਹੋਇਆ ਸੀਗਾ ਕਿ ਮੇਰਾ ਅਗਰ ਬੇਟਾ ਹੋਊਗਾ ਹੈ ਨਾ ਇਹ, ਤਾਂ ਮੈਂ ਉਸ ਦੇ ਜੰਮਦੇ ਹੀ ਵਰਲਡ ਰਿਕਾਰਡ ਹੋਣਗੇ। ਆਪਣੀ ਕਲਾ ਮੈਂ ਕੁਛ ਜੋ ਮੈਂ ਆ ਨਹੀਂ ਦਿਖਾ ਸਕਿਆ ਹੈਗਾ, ਕੁਛ ਮਜਬੂਰੀਆਂ ਹੋ ਗਈਆਂ, ਠੀਕ ਹੈ ਨਾ, ਅਤੇ ਉਹ ਮੈਂ ਆਪਦੇ ਬੱਚੇ 'ਚ ਦਿਖਾਊਂਗਾ ਅਤੇ ਜੰਮਦਾ ਮੇਰਾ ਬੇਟਾ ਵਰਲਡ ਰਿਕਾਰਡ ਕਮਾਊ, ਇਹ ਸਾਈਕਲ ਕਰੂੰਗਾ।
ਹੂੰ। ਇਹ ਮਤਲਬ ਇਹ ਤੁਹਾਡਾ ਵੀ ਸੁਪਨਾ ਸੀਗਾ ਕਿ ਤੁਸੀਂ ਕਾਰਪੈਂਟਰੀ
ਜੀ ਬਿਲਕੁਲ, ਮੇਰਾ ਸੁਪਨਾ ਸੀਗਾ ਅਤੇ ਜਿਸ ਤਰ੍ਹਾਂ ਕਿ ਤੁਸੀਂ ਪੁਰਾਣੇ ਇੰਟਰਵਿਊ ਸੁਣਿਆ ਹੋਣਾ, ਕੁਛ ਮੇਰੇ ਨਾਲ ਹਾਦਸਾ ਹੋ ਗਿਆ ਸੀਗਾ ਅਤੇ ਫਿਜ਼ੀਕਲੀ ਹੋ ਗਿਆ ਸੀ ਕੁਛ ਕੁਛ ਆਪਣਿਆਂ ਕਰਕੇ, ਜਿਵੇਂ ਅੱਜ ਕੱਲ੍ਹ ਖੂਨ ਦੇ ਪਾਣੀ ਬਣੇ ਹੋਏ ਨੇ ਰਿਸ਼ਤਿਆਂ ਦੇ, ਅਤੇ ਸੋ ਇਸ ਮੈਂ ਲਾ ਸਮਝ ਲਓ ਫੁੱਟਪੇਥ 'ਤੇ ਆ ਗਿਆ ਸੀ ਇੱਕ ਤਰ੍ਹਾਂ ਦਾ, ਜ਼ੀਰੋ ਲੈਵਲ ਤੋਂ ਉੱਠ ਕੇ ਫੇਰ ਦੁਬਾਰਾ ਤੋਂ ਖੜ੍ਹੇ ਹੋਏ ਹਾਂ ਬਸ ਇਸ ਬੱਚੇ ਕਰਕੇ।
ਹੂੰ।
ਇਹ ਬੱਚੇ ਨੇ ਸਾਡੇ ਘਰ 'ਚ ਕਾਹਦਾ ਜਨਮ ਲਿੱਤਾ, ਇਸ ਨੇ ਸਾਨੂੰ ਦੁਨੀਆ 'ਚ ਦੂਜਾ ਜਨਮ ਦਿੱਤਾ, ਜਿਸ ਨਾਲ ਸਾਨੂੰ ਜ਼ਿੰਦਗੀ ਜਿਉਣ ਦਾ ਹੌਸਲਾ ਮਿਲਿਆ ਜੀ।
ਮਤਲਬ ਹੁਣ ਤੁਹਾਡਾ ਸੁਪਨਾ ਜਿਹੜਾ ਤੁਹਾਡੇ ਬੇਟਾ ਪੂਰਾ ਕਰ ਰਿਹਾ।
ਜੀ ਬਿਲਕੁਲ ਬਿਲਕੁਲ, ਤੁਸੀਂ ਦੇਖ ਹੀ ਰਹੇ ਹੋ, ਥਰਡ ਵਰਲਡ ਰਿਕਾਰਡ 'ਤੇ ਆ ਗਿਆ। ਅਤੇ ਫਿਰ
ਅੱਛਾ, ਕਿੰਨੇ ਕੁ ਅਵਾਰਡ ਮਿਲ ਚੁੱਕੇ ਆ ਹਜੇ ਤੱਕ?
ਇਹਨੂੰ ਪੰਜਾਬ ਸਰਕਾਰ ਵੱਲੋਂ ਵੀ ਮਿਲ ਚੁੱਕੇ ਆ ਅਤੇ ਦੋ ਵਾਰ, ਅਤੇ ਆਪਣੇ ਵਰਲਡ ਰਿਕਾਰਡ ਵੀ, ਤੀਜਾ ਵਰਲਡ ਰਿਕਾਰਡ ਇਹਦਾ ਕਾਇਮ ਹੋ ਚੁੱਕਿਆ ਵਾ।
ਹਾਂਜੀ। ਹੂੰ ਹੂੰ।
ਅਤੇ ਬਾਕੀ ਅੱਗੇ ਅੱਗੇ ਦੇਖੋ, ਮੈਂ ਇਹਦੇ ਲਈ ਪ੍ਰੋਜੈਕਟ ਰੈਡੀ ਰੱਖੇ ਹੋਏ ਨੇ।
ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਜੀ ਬਹੁਤ ਮਾਣ ਤਾਂ ਮਹਿਸੂਸ ਹੋਣਾ ਹੀ ਹੈ ਜੀ, ਕਿ ਬਸ ਇੰਨਾ ਕੁ ਆ, ਮਿਹਨਤ ਇਹਦੇ ਵਾਂਗੂ ਅਸੀਂ ਵੀ ਬਹੁਤ ਕੀਤੀ ਸੀ, ਪਰ ਸਾਡੀ ਸਾਹਮਣੇ ਨਹੀਂ ਆਈ ਕਿਸੇ ਗੱਲ 'ਤੇ, ਕਿਉਂਕਿ ਸਾਨੂੰ ਪੇਰੈਂਟਸ ਸਪੋਰਟ ਨਹੀਂ ਸੀ। ਇਸ ਬੱਚੇ ਦਾ ਮੈਂ ਦਾਅਵਾ ਤਾਂ ਹੀ ਕਰਦਾ ਵਾਂ, ਜਾਂ ਤਾਂ ਬੰਦੇ ਨਾਲ ਭਗਵਾਨ ਹੋਵੇ ਜਾਂ ਉਹਦਾ ਪੇਰੈਂਟਸ ਹੋਵੇ, ਦੁਨੀਆ ਦੀ ਕੋਈ ਤਾਕਤ ਹੀ ਨਹੀਂ ਜੀ ਬੱਚੇ ਨੂੰ ਅੱਗੇ ਜਾਣ ਤੋਂ ਰੋਕ ਲਵੇ।
ਪਰ ਪੇਰੈਂਟਸ ਵੀ ਤਾਂ ਭਗਵਾਨ ਦੇ ਬਰਾਬਰ ਹੀ ਮੰਨੇ ਜਾਂਦੇ ਆ ਬਸ।
ਉਹ ਚਲੋ ਅਸੀਂ ਆਪਦੇ ਮੂੰਹੋਂ ਕਹਿੰਦੇ ਚੰਗੇ ਲੱਗਦੇ ਆ, ਹੁਣ ਦੁਨੀਆ ਗੱਲ ਕਹਿ ਰਹੀ ਆ ਵਾਕਈ ਵੀ ਭਗਵਾਨ ਤੋਂ ਪਹਿਲਾਂ ਵੀ ਉਹਦੇ ਲਈ ਪੇਰੈਂਟਸ ਆਉਂਦੇ ਆ ਮੂਹਰੇ। ਇਸ ਕਰਕੇ ਪੇਰੈਂਟਸ ਨੂੰ ਆਪਦਾ ਫਰਜ਼ ਸਮਝਣਾ ਚਾਹੀਦਾ ਵੀ ਸਭ ਤੋਂ ਪਹਿਲਾਂ ਫਰਜ਼ ਸਾਡਾ, ਭਗਵਾਨ ਤੋਂ ਪਹਿਲਾਂ ਵੀ ਸਾਡਾ ਫਰਜ਼ ਹੈ ਇਹ ਬੱਚੇ ਨੂੰ ਅੱਗੇ ਲੈ ਕੇ ਆਉਣਾ।
ਅੱਛਾ, ਤੁਸੀਂ ਹਜੇ ਦੱਸਿਆ ਸੀਗਾ ਕਿ ਤੁਸੀਂ ਏ ਬੀ ਸੀ ਉਹਨਾਂ ਨੂੰ ਕਾਰਪੈਂਟਰੀ ਦੀ ਚੀਜ਼ਾਂ ਦੇ ਨਾਲ ਹੀ ਸਿਖਾਈ ਹੈ। ਤੁਹਾਨੂੰ ਆਉਂਦੀ ਹੈ ਹਜੇ ਫਿਲਹਾਲ ਉਹ ਵਾਲੀ ਏ ਬੀ ਸੀ? ਥੋੜ੍ਹੀ ਜਿਹੀ ਸੁਣਾ ਦਿਓ ਬਸ।
A for Ari, B for bull, C for cutter, D for drill, E for inch tape, F for Fevicol.
ਮਤਲਬ ਪੂਰਾ ਹੈ ਨਾ ਤੁਸੀਂ ਇਹਨਾਂ ਨੂੰ ਉਹ ਸਿਖਾਇਆ ਹੋਇਆ ਬਿਲਕੁਲ ਉਹਦੇ ਨਾਲ ਕਾਰਪ ਪ੍ਰੈਕਟੀਕਲੀ ਤੁਸੀਂ ਸਿਖਾਇਆ ਹੋਇਆ।
ਹਾਂਜੀ, ਮੈਂ ਇਹਨੂੰ ਇਹ ਨਾ ਪ੍ਰੈਕਟੀਕਲੀ ਅਸਲ ਉਹ ਤੋਂ ਮੈਂ ਸ਼ੁਰੂਆਤ ਹੀ ਤਾਂ ਕੀਤੀ ਸੀਗੀ, ਇੱਕ ਤਾਂ ਹੁੰਦਾ ਨਾ ਆਪਾਂ ਸਿੱਧਾ ਹੀ ਬੰਦਾ ਸਮਝ ਲਓ ਕਾਰ ਚਲਾਉਣੀ ਸਿੱਖ ਜਵੇ, ਹੈ ਨਾ, ਇੱਕ ਉਹਦੇ ਪਹਿਲਾਂ ਪਾਰਟਸ ਬਾਰੇ ਉਹਨੂੰ ਨੌਲੇਜ ਹੋਵੇ ਨਾ, ਉਹ ਫ ਬੇਫਿਕਰ ਹੋ ਕੇ ਚਲਾਉਂਦਾ ਵਾ।
ਨਾ।
ਉਹ ਚੀਜ਼ ਮੈਂ ਨਾ ਥੋੜ੍ਹਾ ਜਿਹਾ ਪ੍ਰੈਕਟੀਕਲੀ ਥਿਊਰੀ ਬੇਸ 'ਤੇ ਪਹਿਲਾਂ ਇਹਨੂੰ ਲੈ ਕੇ ਗਿਆ, ਪ੍ਰੈਕਟੀਕਲ 'ਚ ਅਸਲ ਮੈਂ ਬਾਅਦ 'ਚੋਂ ਲੈ ਕੇ ਆਇਆ ਵਾਂ। ਅਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ, ਇਹ ਤਾਂ ਹੁਣ ਛੋਟੀ ਜਿਹੀ ਉਮਰ ਦੇ ਵਿੱਚ ਹੀ ਇੱਕ ਪ੍ਰੋਫੈਸਰ ਨੂੰ ਇੱਕ ਪ੍ਰੋਫੈਸਰ ਨੂੰ ਟੀਚ ਕਰੇਗਾ ਜੀ।
ਜੇ ਅੱਗੇ ਜਾ ਕੇ, ਹਾਂਜੀ।
ਇਹ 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 ਐਸੀ ਨੌਲੇਜ ਰੱਖਦਾ। ਮੈਂ ਐਕਚੁਅਲੀ ਇਹਦੇ ਦਿਮਾਗ 'ਤੇ ਇੰਨਾ ਪ੍ਰੈਸ਼ਰ ਨਹੀਂ ਪਾ ਰਿਹਾ ਹੈਗਾ ਅਤੇ ਮੇਰੇ ਕੋਲ ਐਸੇ ਐਸੇ ਪ੍ਰੋਜੈਕਟ ਨੇ ਕਿ ਇਹ ਇੱਕ ਕਾਲਜ ਦੇ, ਸਾਡੇ ਪੋਲੀਟੈਕਨਿਕ ਜਿਹੜੇ ਕਾਲਜ ਹੁੰਦੇ ਨੇ, ਉਹ 'ਚ ਸਟੱਡੀ ਕਰਾਈ ਜਾਂਦੀ ਆ, ਉਹ ਉਹਨਾਂ ਨੂੰ ਟੀਚ ਕਰੇਗਾ ਇਹ।
ਹਾਂਜੀ ਹਾਂਜੀ।
ਐਸੀ ਮੈਂ ਚੀਜ਼ ਰੱਖੀ ਹੋਈ ਆ ਮਾਇੰਡ ਦੇ ਵਿੱਚ।
ਵੈਸੇ ਦੇਖਿਆ ਜਾਏ ਤਾਂ ਇਹ ਇਸ ਸਮੇਂ ਆਪਣੀ ਉਮਰ ਤੋਂ ਵੀ ਵੱਡੇ ਵੱਡੇ ਪ੍ਰੋਜੈਕਟਸ ਕਰ ਰਿਹਾ, ਜਿੱਦਾਂ ਆਪਾਂ ਹਜੇ ਵਾਇਰਲ ਵੀਡੀਓਜ਼ ਦੇਖੀਆਂ।
ਜੀ ਜੀ।
ਪਰ ਜੇ ਅੱਗੇ ਜਾ ਕੇ ਇਹਨਾਂ ਨੇ ਆਪਣਾ ਮਾਈਂਡ ਚੇਂਜ ਕਰ ਲਿਆ ਕਿ ਨਹੀਂ, ਕਿ ਮੈਨੂੰ ਕਿਸੇ ਹੋਰ ਫੀਲਡ 'ਚ ਜਾਣਾ ਫਿਰ?
ਨਹੀਂ ਜੀ, ਮੈਂ ਐਕਚੁਅਲ ਪਹਿਲਾਂ ਇਹਨੂੰ ਮੈਂ ਸਾਰਾ ਇਹ ਦੇਖਿਆ ਹੀ ਸੀਗਾ ਵੀ ਇਹ ਬੱਚੇ ਦਾ ਇੰਟਰਸਟ ਕਿੱਧਰ ਆ। ਹੁਣ ਵੀ ਇਹਦੀ ਸਭ ਤੋਂ ਵੱਡੀ ਡਿਮਾਂਡ ਬਣੀ ਮੈਂ ਬਾਹਰ ਖੇਡਣਾ, ਠੀਕ ਹੈ ਨਾ, ਜਾਂ ਮੈਂ ਕੋਈ ਗੇਮ 'ਚ ਜਾਣਾ। ਇਹਦਾ ਕਿਤੇ ਇੰਟਰਸਟ ਨਹੀਂ। ਇਹਦੀ ਇੱਕੋ ਇੱਕ ਸ਼ਰਤ ਹੁੰਦੀ ਆ, ਪਾਪਾ ਮੈਨੂੰ ਸ਼ੋਪ 'ਤੇ ਕੰਮ ਕਰਨ ਦਓਗੇ, ਮੈਂ ਸਾਰੀ ਸਟੱਡੀ ਕਰ ਲੂੰ। ਇਹਦੇ ਇਹਦੇ ਜੋ ਮਰਜ਼ੀ ਸ਼ਰਤ ਬਣਾ ਲਓ, ਸਿਰਫ ਇਸ ਬੇਸ ਇਸ ਗੱਲ ਤੋਂ ਹੀ, ਕਿਉਂਕਿ ਇਹਦਾ ਇੰਨਾ ਕੁ ਪਿਆਰ ਪੈ ਗਿਆ। ਕੰਮ ਨਹੀਂ, ਇਹ ਕੰਮ ਨੂੰ ਕੰਮ ਨਹੀਂ ਸਮਝਦਾ।
ਫਿਰ ਇੱਦਾਂ ਸਟੱਡੀ 'ਤੇ ਇਫੈਕਟ ਨਹੀਂ ਪੈਂਦਾ ਜਿਵੇਂ ਤੁਸੀਂ ਕਹਿ ਰਹੇ ਹੋ?
ਬਿਲਕੁਲ ਨਹੀਂ ਜੀ, ਉਹੀ ਤਾਂ ਇਹਦੀ ਕਸ ਕਮਜ਼ੋਰੀ ਫੜੀ ਹੋਈ ਆ ਵੀ ਅਗਰ ਤੂੰ ਅੱਧਾ ਘੰਟਾ ਪੜ੍ਹਨਾ ਤਾਂ ਇਹਨੇ ਘੰਟਾ ਪੜ੍ਹਾ ਪੜ੍ਹ ਜੂਗਾ, ਆਪਣਾ ਕੰਮ ਆਪ ਹੀ ਇਹ ਫਿਨਿਸ਼ ਕਰਕੇ ਜਾਂਦਾ ਵਾ ਹੋਮਵਰਕ, ਵੀ ਨਹੀਂ ਮੈਨੂੰ ਦੁਕਾਨ 'ਤੇ ਕੰਮ ਨਹੀਂ ਕਰਨ ਦੇਣਾ ਹੈਗਾ। ਸੋ ਇੰਨਾ ਪਿਆਰ ਆ, ਉਹ ਪਿਆਰ ਦੇ ਬਦਲੇ ਦੇ ਵਿੱਚ ਇਹ ਕੁਛ ਵੀ ਕਰ ਸਕਦਾ।
ਕੁਛ ਵੀ ਕਰ ਸਕਦਾ। ਵੈਸੇ ਦੇਖਿਆ ਜਾਵੇ ਤਾਂ ਕਾਫੀ ਵਧੀਆ ਮੈਸੇਜ, ਪਹਿਲੀ ਗੱਲ ਤਾਂ ਤੁਹਾਡੇ ਵੱਲੋਂ ਕਾਫੀ ਵਧੀਆ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਦੂਜਾ ਤੁਸੀਂ ਇਹਨਾਂ ਨੂੰ ਕਾਫੀ ਵਧੀਆ ਤਰੀਕੇ ਨਾਲ ਨੇਚਰ ਨਾਲ ਜੋੜ ਰਹੇ ਹੋ, ਜਿਵੇਂ ਤੁਸੀਂ ਦੱਸ ਰਹੇ ਹੋ ਆਪਣੇ ਹਰ ਹਰ ਤੁਸੀਂ ਬਰਥਡੇ ਜਾਂ ਐਨੀਵਰਸਰੀ 'ਤੇ ਪੰਛੀਆਂ ਵਾਸਤੇ ਕਰਦੇ ਹੋ, ਹੁਣ ਇਹ ਡੋਗਸ ਵਾਸਤੇ ਕਰ ਰਹੇ ਹੈ।
ਹਾਂਜੀ।
ਮਤਲਬ ਕਾਫੀ ਵਧੀਆ ਮੈਸੇਜ ਇਹਨਾਂ ਦੇ ਵੱਲੋਂ ਫਿਲਹਾਲ ਇੱਕ ਸੁਸਾਇਟੀ ਨੂੰ ਦਿੱਤਾ ਜਾ ਰਿਹਾ। ਸਾਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੇ ਬਰਥਡੇ 'ਤੇ ਕੁਛ ਨਾ ਕੁਛ ਕੁਛ ਨਾ ਕੁਛ ਸਪੈਸ਼ਲ ਅਸੀਂ ਖੁਦ ਵਾਸਤੇ ਵੀ ਕਰੀਏ ਅਤੇ ਕੁਦਰਤ ਵਾਸਤੇ ਵੀ ਕਰੀਏ। ਅਤੇ ਇੱਦਾਂ ਦੀ ਜੇ ਤੁਸੀਂ ਹੋਰ ਵੀ ਵਧੇਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਬਣੇ ਰਹੋ Charcha news ਚੈਨਲ 'ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਕੁਲਦੀਪ ਦੇ ਨਾਲ।